BATALA ਨੇੜੇ ਪਿੰਡ ਬੋਦੇ ਦੀ ਖੂਹੀ, ਜਿੱਥੇ ਧਾਰਮਿਕ ਮੇਲਾ ਚੱਲ ਰਿਹਾ ਸੀ, ਜਿੱਦਾਂ ਮੇਲੇ ਦੇ ਮੁੱਖ ਪ੍ਰਬੰਧਕ ਅਤੇ ਪਿੰਡ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਸਾਬਾ ਸਟੇਜ ਤੋਂ ਥੱਲੇ ਆਉਂਦੇ ਨੇ ਤੇ ਹਮਲਾਵਰਾਂ ਨੇ ਪਿੰਡ ਦੇ ਸਰਪੰਚ ਤੇ ਹਮਲਾ ਬੋਲ ਦਿੱਤਾ। ਇਸ ਤਰ੍ਹਾਂ ਸਾਬਾ ਸਰਪੰਚ ਅਤੇ ਹੋਰ ਤਿੰਨ ਚੋਂ ਚਾਰ ਲੋਕ ਜ਼ਖਮੀ ਹੋ ਗਏ। ਕੁਝ ਲੋਕਾਂ ਨੂੰ BATALA ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਕੁਝ ਗੰਭੀਰ ਨੂੰ ਦੇਖਦੇ ਹੋਏ ਕੁਝ ਨੂੰ ਅੰਮ੍ਰਿਤਸਰ ਰੈਫਰ ਕਰਤਾ ਗਿਆ। ਮੌਕੇ ਤੇ ਪਹੁੰਚੇ SHO civil line Nirmal Singh ਨੇ ਕਿਹਾ ਕਿ ਪਿੰਡ ਦੇ ਸਰਪੰਚ ਵੱਲੋਂ ਇੱਥੇ ਮੇਲਾ ਚੱਲ ਰਿਹਾ ਸੀ, ਜਿਸ ਤਰ੍ਹਾਂ ਗੋਲੀ ਚੱਲਣ ਦਾ ਮਾਮਲਾ ਸਾਫ਼ ਨਜ਼ਰ ਆਇਆ। ਪਿੰਡ ਦੇ ਸਰਪੰਚ ਤੇ ਉਸ ਤੋਂ ਇਲਾਵਾ ਤਿੰਨ ਤੋਂ ਚਾਰ ਲੋਕ ਜ਼ਖਮੀ ਦੱਸੇ ਜਾ ਰਹੇ ਹਨ। ਅਸੀਂ ਇੱਥੋਂ ਉਹਨਾਂ ਦੇ ਬਿਆਨ ਦਰਜ ਕਰ ਲਏ ਹਨ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੌਕੇ ਤੇ ਚਸ਼ਮਦੀਦ ਅਤੇ ਜ਼ਖਮੀਆਂ ਨੇ ਕਿਹਾ ਕਿ ਪਿੰਡ ਦੇ ਸਰਪੰਚ ਸਟੇਜ ਤੋਂ ਥੱਲੇ ਉਤਰ ਰਹੇ ਸਨ, ਉਹਨਾਂ ਤੇ ਹਮਲਾਵਰਾਂ ਨੇ ਹਮਲਾ ਕਰ ਦਿੱਤਾ। ਇਸੇ ਦੌਰਾਨ ਭਗਦੜ ਮਚ ਗਈ। ਕੁਝ ਲੋਕ ਜ਼ਖਮੀ ਹੋਏ, ਜਿਨ੍ਹਾਂ ਵਿੱਚੋਂ ਮੇਰੇ ਹੱਥ ਤੇ ਵੀ ਗੋਲੀ ਲੱਗੀ। ਦੇਖੋ ਲਾਈਵ ਤਸਵੀਰਾਂ News Punjab ਤੇ। BATALA ਦੇ ਨੇੜੇ ਪਿੰਡ ਬੋਦੇ ਦੀ ਖੂਹੀ, ਜਿੱਥੇ ਧਾਰਮਿਕ ਮੇਲਾ ਚੱਲ ਰਿਹਾ ਸੀ, ਉੱਥੇ ਗੋਲੀ ਚੱਲਣ ਦੀ ਵਾਰਦਾਤ ਹੋਈ।
ਬੀੜ ਹੁੰਦੀ ਸਾਡੀ, ਬੀੜ ਵੀ ਚੱਲਦੇ ਪਏ ਸਾਰੇ। ਤੇ ਜਦੋਂ ਮੌਕੇ ਤੋਂ ਮਤਲਬ ਇਹ ਥੋੜੀ ਜਿਹੜੀ ਛੱਡਦਾ ਉਹਨਾਂ ਨੇ, ਉਹ ਜਾਂ ਸੁੱਤੇ ਆ ਕਿਤੇ ਜਾਂ ਫਿਰ ਹਾਏ ਦਾ।
ਹਾਂਜੀ, ਹਾਂਜੀ।
ਜੇ ਹਾਏ ਤਾਂ ਮੌਕੇ ਤੇ ਆ ਗਿਆ।
ਕਹਿ ਸਕਦੇ ਉਹ ਚਲੇ ਗਏ ਆ ਨਾ।
ਨਹੀਂ, ਉਹ ਪਹਿਲਾਂ ਨਾ ਕਹਿੰਦੇ ਬੱਚੇ ਦੱਸਦੇ ਨੇ ਪਹਿਲਾਂ ਕਾਫੀ ਦੇਰ ਫੇਰੇ ਫੂਰੇ ਮਾਰਦੇ ਪੀਸੀਆਰ ਵਾਲੇ ਚਲ ਗਏ ਨੇ ਨਾ।
ਆ ਰਹੇ, ਜਾ ਰਹੇ ਆ। ਤੇ ਉਦੋਂ ਇਹਨਾਂ ਨੇ
ਉਹ ਵੇਖਿਆ ਪੀਸੀਆਰ ਜਦੋਂ ਆਪਣੀ ਥੋੜੀ ਜਿਹੀ
ਹਾਂਜੀ, ਹਾਂਜੀ, ਉਦੋਂ ਇਹਨਾਂ ਦਾ ਮੌਕਾ ਮਿਲ ਗਿਆ।
ਹਾਂਜੀ, ਇਹਨੇ ਮੌਕਾ ਦੇ
ਕੋਈ ਗੱਲ ਨਹੀਂ, ਕੋਈ ਨਹੀਂ।
ਇੱਥੇ ਪਏ ਦੇ ਜੀ।
ਮੈਂਬਰ ਸਾਹਿਬ, ਪੁੱਛਿਓ ਕਿੱਥੇ ਨੇ, ਅੰਮ੍ਰਿਤਸਰ ਲੈ ਗਏ, ਕਿੱਥੇ? ਪੁੱਛੋ ਭਲਾ ਕਿੱਥੇ? ਅੰਮ੍ਰਿਤਸਰ ਲੈ ਗਏ।
ਕਿਆ ਸੁਣੇ?
ਕਿਹੜਾ ਪਿੰਡ ਤੇਰਾ? ਹੈਂ? ਕਿਹੜੀ ਗਲੀ ਲੱਗੇ? ਹੈਂ? ਕਿਹੜੀ ਗਲੀ ਲੱਗੇ? ਕੀ ਨਾਂ ਤੇਰਾ? ਹੈਂ?
ਕੀ ਨਾਮ ਹੈ ਤੁਹਾਡਾ?
ਸਾਹਿਲ ਜੀ।
ਕੀ ਹੋਇਆ?
ਸਰ, ਮੇਲਾ ਹੀ, ਸਰਪੰਚ ਸਾਹਿਬ ਨਾ ਉੱਪਰੋਂ ਆਏ ਸਟੇਜ ਤੋਂ ਵੇਖਣ ਕੀ ਹੋਇਆ। ਉਧਰੋਂ ਸਰ ਯਕਦਮ ਗੋਲੀਆਂ ਚੱਲੀਆਂ। ਅਸੀਂ ਸਾਈਡ ਤੇ ਖਲੋਤੇ ਹੋਏ ਸੀ, ਸਾਰੇ ਭੱਜਣ ਦੌੜਨ ਲੱਗ ਪਏ। ਅਸੀਂ ਭੱਜਣ ਲੱਗੇ ਤੇ ਮੈਂ ਭੱਜਿਆ, ਭੱਜਿਆ ਨਹੀਂ, ਮਤਲਬ ਭੱਜਣ ਲੱਗਾ ਹਾਂ, ਪਹਿਲੀ ਗੋਲੀ ਵੱਜ ਗਈ ਸਰ ਹੱਥ ਤੇ। ਮੇਰੇ ਨਾਲ ਦੇ ਮੁੰਡੇ ਮਾਂਡੇ ਭੱਜ ਗਏ ਸਾਰੇ ਖੜਾਕ ਸੁਣ ਕੇ। ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹੱਲੇ ਦਾ ਸੀ, ਕੈਂਪ ਦਾ।
ਕਿੱਦਾਂ ਪਤਾ ਲੱਗਾ ਗੋਲੀ ਚੱਲਦੀ ਪਈ ਹੈ ਜਾਂ ਕੌਣ?
ਸਰ, ਜਦੋਂ ਆਵਾਜ਼ ਆਈ ਹੈ ਨਾ, ਇੱਕ ਨਹੀਂ, 10 ਬੰਦੇ ਸੀ ਘੱਟੋ ਘੱਟ, 10-12 ਗੋਲੀਆਂ ਇਕੱਠੀਆਂ ਚੱਲੀਆਂ, ਫੇਰ ਪਤਾ ਲੱਗਾ। ਸਾਰੇ ਭੱਜੇ ਆ ਸਰ, ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ। ਹਾਂਜੀ।
ਤੇ ਤੁਸੀਂ ਉੱਥੇ ਕਰਦੇ ਪਏ ਸੀ?
ਸਰ, ਮੈਂ ਮੇਲਾ ਦੇਖ ਰਿਹਾ ਸੀ।
ਅੱਛਾ, ਕਿੰਨੇ ਬਾਊਂਸਰਾਂ ਦੇ ਗੋਲੀ ਵੱਜੀ?
ਬੌਂਸਰ ਸਰ ਤਿੰਨ ਤੇ ਮੇਰੇ ਨਾਲ ਆਏ ਸੀ, ਉਹਨਾਂ ਨੂੰ ਇਸ ਟਾਈਮ ਡਾਕਟਰ ਸਾਹਿਬ ਨੇ ਰੈਫਰ ਕਰਤਾ ਅੰਮ੍ਰਿਤਸਰ।
ਬਾਕੀ ਜਿਹੜੇ ਆ ਉਹ ਪਹਿਲਾਂ ਹੀ ਅੰਮ੍ਰਿਤਸਰ ਚਲ ਗਏ। ਸਾਬਾ ਸਰਪੰਚ ਸਾਹਿਬ, ਉਹ ਵੀ ਅੰਮ੍ਰਿਤਸਰ ਚਲ ਗਏ ਸੀ ਪਹਿਲਾਂ ਹੀ। ਉਹਨਾਂ ਦੀ ਸ਼ਾਇਦ ਢਿੱਡ 'ਚ ਲੱਗੀ, ਸਾਰਾ ਕੁੜਤਾ ਢਿੱਡ ਤੋਂ ਲਿਬੜਿਆ ਸੀ ਲਹੂ ਨਾਲ।
ਨਿਰਮਲ ਜੀ, ਕੀ ਵਾਰਦਾਤ ਹੋਈ?
ਖਲੋ ਜਾ, ਖਲੋ ਜਾ, ਖਲੋ ਜਾ, ਕੈਮਰਾ ਰੋਲ ਕਰ ਲੈਂਦੇ।
ਹਾਂਜੀ ਜੀ ਸਰ, ਕੀ ਵਾਰਦਾਤ ਹੋਈ?
ਮੈਨੂੰ ਨਾ ਜਸਟ ਹੁਣੇ ਫੋਨ ਗਿਆ, ਮੈਂ ਕੋਈ 5-7 ਮਿੰਟਾਂ 'ਚ ਇੱਥੇ ਪਹੁੰਚ ਗਿਆ ਤੇ ਬੋਦੇ ਦੀ ਖੂਹੀ ਤੇ ਸਰਪੰਚ ਗੁਰਦੇਵ ਸਿੰਘ ਸਾਬਾ ਤੇ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਹਾ ਸੀ। ਸਾਡੀ ਪੀਸੀਆਰ ਵੀ ਇੱਥੇ ਤੈਨਾਤ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਸ ਹੋਇਆ ਹੈ। ਉਹਦੇ ਵਿੱਚ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੌਂਸਰ ਨੂੰ ਨਾਲ ਰੱਖਿਆ ਸੀ ਉਹਦੇ, ਇੱਕ ਸੇਵਾਦਾਰ ਦੇ ਤੇ ਇੱਕ ਲੇਡੀ ਜਗ੍ਹਾ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਹੈ ਤੇ ਇੱਕ ਬੰਦਾ ਜਿਹੜਾ ਦੂਜੇ ਪਾਸੋਂ ਕਹਿੰਦੇ ਕੋਈ ਫੜਿਆ, ਉਹ ਹਸਪੀਟਲ ਹੈ ਵੀ। ਤੇ ਹੁਣ ਇਹਨਾਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ।
ਗੋਲੀ ਚਲਾਉਣ ਵਾਲਾ ਵੀ ਅਰੈਸਟ ਕੀਤਾ ਜੀ?
ਮੇਰੇ ਅਜੇ ਨਹੀਂ ਇਹ ਧਿਆਨ ਚ ਹੈਗਾ, ਕੋਈ ਪਤਾ ਕਰਦਾ ਹੁਣ ਮੈਂ, ਪਤਾ ਕਰਕੇ ਇੱਥੋਂ ਫੇਰ ਤੁਹਾਨੂੰ ਬਾਕੀ ਹਾਲਾਤ ਜਿਹੜੇ ਫੇਰ ਦੱਸਾਂਗਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਜਾ ਰਿਹਾ ਵੀ ਇਹ ਜਿਹੜਾ ਵਾ ਗੋਲੀ ਚਲਾਉਣ ਵਾਲਾ ਉਹ ਵੀ ਫੜ ਲਿਆ ਵਾ, ਹਸਪੀਟਲ ਦਾਖਲ ਆ।
ਮੈਂ ਕਿਹਾ ਅਜੇ ਮੈਂ ਨਹੀਂ ਉਹ ਦੇਖਿਆ, ਮੈਂ ਦੇਖ ਕੇ ਫੇਰ ਹਾਲਾਤ ਦੱਸਾਂਗਾ ਤੁਹਾਨੂੰ।